ਤਾਂ ਦੀ ਕੀ ਪੋਸਟ ਹੈਗੀ ਆ ਮੇਰਾ ਫੋਰੈਸਟ ਗਾਰਡ ਇੰਚਾਰਜ ਚੋਹਾਲ ਇੰਚਾਰਜ ਚੋਹਾਲ ਹਾਂਜੀ ਜਾਨਵਰ ਕਿਹੜਾ ਹੈਗਾ ਕਿਥੋਂ ਫੜ ਰਿਹਾ ਇਹ ਸਾਂਬਰ ਆ ਭਾਜੀ ਚੋਹਾਲ ਰੋਡ ਦੇ ਉੱਤੇ ਪੈਟਰੋਲ ਪੰਪ ਲੱਗੋ ਸਾਨੂੰ ਖਬਰ ਆਈ ਸੀ ਫੋਨ ਆਇਆ ਸੀ ਜੀ ਕਿ ਮਤਲਬ ਐਕਸੀਡੈਂਟ ਹੋਇਆ ਵਾ ਫਿਰ ਅਸੀਂ ਮੌਕੇ ਤੇ ਸਾਡੀ ਟੀਮ ਤੇ ਅਸੀਂ ਪਹੁੰਚ ਗਏ ਕੁਝ ਪਤਾ ਲੱਗਾ ਕਿਸੇ ਗੱਡੀ ਚ ਵੱਜਿਆ ਜਾਂ ਜ਼ਖਮੀ ਪੁੱਛੋਂ ਹੋ ਕੇ ਆਇਆ ਸੀ ਜਾਂ ਕੋਈ ਸ਼ਿਕਾਰ ਕਰ ਰਿਹਾ ਇਹ ਨਹੀਂ ਸਾਰੇ ਕਹਿੰਦੇ ਵੀ ਗੱਡੀ ਚ ਵੱਜਿਆ ਐਕਸੀਡੈਂਟ ਹਾਂਜੀ ਫਿਰ ਮੌਕੇ ਤੇ ਕੋਈ ਜਾਂਚ ਵੀ ਕੀਤੀ ਜਾਊਗੀ ਇਹਦੀ ਬਿਲਕੁਲ ਦੇਖੋ ਨਾ ਇਹ ਜਾਂਚ ਕੀ ਹੁਣ ਇਹਦਾ ਜ਼ਖਮੀ ਹੋਇਆ ਹੁਣ ਇਹਦਾ ਆਪਣਾ ਕਰਾਂਗੇ ਟ੍ਰੀਟਮੈਂਟ ਵਗੈਰਾ ਫਿਰ ਇਹਨੂੰ ਰਿਲੀਜ਼ ਕਰਾਂਗੇ ਹੁਣ ਰੈਸਕਿਊ ਵਧੀਆ ਕਰ ਲਿਆ ਹੁਣ ਰਿਲੀਜ਼ ਕਰ ਦਾਂਗੇ ਜਦੋਂ ਮਤਲਬ ਟ੍ਰੀਟਮੈਂਟ ਹੋ ਗਿਆ ਦਾ ਪੂਰਾ ਅਸੀਂ ਦੇਖਿਆ ਹੈਗਾ ਕਿ ਕਾਫੀ ਸਾਰੇ ਗਾੜ੍ਹ ਹੁਸ਼ਾਰਪੁਰ ਦੇ ਵਿੱਚ ਜਿਹੜੇ ਤਨਾਤ ਰਹਿੰਦੇ ਆ ਔਰ ਬਿਲਕੁਲ ਸ਼ਹਿਰ ਦੇ ਨਾਲ ਸਟਿਆ ਹੋਇਆ ਇਲਾਕਾ ਦੂਰ ਦੁਰਗਮ ਇਲਾਕਾ ਨਹੀਂ ਹੈਗਾ ਅਸੀਂ ਵੇਖਿਆ ਕਿ ਇੱਥੇ ਡੜਾਇਆ ਸਟਾਫ ਦੀ ਕਮੀ ਆ ਸਾਨੂੰ ਦੇਖਣ ਦੇ ਵਿੱਚ ਮਿਲੀ ਹੈ ਨੌਜਵਾਨਾਂ ਦੀਆਂ ਕਾਫੀ ਰਿਕਵੈਸਟ ਕਰਕੇ ਪਿੰਡ ਦੇ ਚੋਹਾਲ ਦੇ ਮੁੰਡਿਆਂ ਨੇ ਜਿਹੜਾ ਹੱਥ ਪਾ ਕੇ ਤੈਨੂੰ ਚੱਕੇ ਹੈਗਾ ਕੀ ਕਿਉਂ ਸਟਾਫ ਦਾ ਮੌਕੇ ਤੇ ਹਾਜ਼ਰ ਨਹੀਂ ਸੀ ਕੀ ਕਾਰਨ ਪਈ ਭਾਈ ਸਾਰਾ ਸਟਾਫ ਹਾਜ਼ਰ ਆ ਸਾਡਾ ਸਾਰਾ ਟੀਮਵਰਕ ਸਾਰੀ ਹਾਜ਼ਰ ਹੀ ਜੀ ਕਿੰਨੇ ਮਗਰਮ ਇੱਥੇ ਆਏ ਸੀਗੇ ਅਸੀਂ ਇੱਥੇ ਦੋ ਮੁਲਾਜ਼ਮ ਸੀ ਇੱਕ ਮੈਂ ਸੀ ਅੱਛਾ ਜੀ ਹਾਂਜੀ ਤੇ ਇਹ ਬਾਕੀ ਦੇਖੋ ਨਾ ਬਾਕੀ ਬੀਟਾਂ 'ਚ ਬਾਕੀ ਵੀ ਕੰਮ ਹੁੰਦੇ ਆ ਬਾਕੀ ਵੀ ਤੇ ਬੀਟਾਂ 'ਚ ਜਾਂਦੇ ਆ ਇਹਨੂੰ ਹੁਣ ਕਿੱਥੇ ਲੈ ਕੇ ਜਾਇਆ ਜਾਊਗਾ ਤੇ ਕੀ ਟ੍ਰੀਟਮੈਂਟ ਦਿੱਤੀ ਜਾਊਗੀ ਟਰੀਟਮੈਂਟ ਦੇਖੋ ਭਾਈ ਜਾ ਕੇ ਨੂੰ ਦੇਖ ਦੇਖਦੇ ਆ ਸਾਰਾ ਟਰੀਟਮੈਂਟ ਚੱਲੇ ਲੱਗ ਜਾਇਆ ਜਾਏਗਾ ਜੀ ਇਸ ਸੰਸਥਾ ਬੜੇ ਨੀਚੇ ਆਇਆ ਉੱਥੇ ਲੈ ਕੇ ਜਾਇਆ ਜਾਊਗਾ ਜਾਂ ਵੈਟਰਨਰੀ ਹਸਪੀਟਲ ਲੈ ਕੇ ਜਾਇਆ ਜਾਏਗਾ ਜਾਂ ਫੋਰੈਸਟ ਕਿਤੇ ਹੋਰ ਲੈ ਕੇ ਜਾਏਗਾ ਵੀਰੇ ਗੱਲ ਨਹੀਂ ਬੜੀ ਲੰਬੀ ਕਰਦੀ ਆ ਦੇਖੋ ਭਾਜੀ ਅਸੀਂ ਸੈਂਚਰੀ ਚ ਪਹਿਲਾਂ ਲੈ ਕੇ ਜਾਣਾ ਇਹਦਾ ਟਰੀਟਮੈਂਟ ਵਗੈਰਾ ਦੇਖਦੇ ਆ ਉੱਥੇ ਸਾਡੀ ਸੰਸਥਾ ਆਪਣੀ ਇੱਕ ਦੇਖਣ ਦੇ ਵਿੱਚ ਇਹ ਵੀ ਆ ਹੈਗਾ ਕਿ ਤੁਸੀਂ ਐਕਸਪੀਰੀਐਂਸਡ ਹੋ ਹੁੰਨੇ ਹੋ ਆ ਕਾਫੀ ਉਹਨਾਂ ਇੰਜਰਟ ਤੇ ਸੀਗਾ ਪਰ ਉਹ ਨਹੀਂ ਲਿਖੇ ਤੂੰ ਕੀਤੀਗੀ ਕੋਈ ਇੰਜੈਕਸ਼ਨ ਕੋਈ ਫਰਸਟ ایڈ ਨਹੀਂ ਕੀਤੀਗੀ ਮੌਕੇ ਤੇ ਫਰਸਟ ایڈ ਕਿਉਂ ਨਹੀਂ ਕੀਤੀਗੀ ਕਿ ਪਾਜੀ ਹੁਣ ਉਹਨੂੰ ਪਹਿਲਾਂ ਸਹੀ ਕਰਾਂਗੇ ਉਹਨੂੰ ਪਾਣੀ ਪੂਣੀ ਦਵਾਂਗੇ ਪਿਆਲਾਂਗੇ ਤੇ ਫੇਰ ਹੀ ਉਹਨੂੰ ਕਰਾਂਗੇ ਅਗਲਾ ਟ੍ਰੀਟਮੈਂਟ ਉਹਦਾ ਮੌਕੇ ਤੇ ਫਰਸਟ ایڈ ਜਿਹੜੀ ਆ ਉਹ ਹੁੰਦੀ ਨਹੀਂ ਜਾਂ ਫਿਰ ਉੱਥੇ ਲਿਜਾ ਕੇ ਹੋਊਗੀ ਜੀ ਉੱਥੇ ਜਾ ਕੇ ਹੋਏਗੀ ਫਿਰ ਸਾਰਾ ਕੁਝ ਹੋਏਗਾ ਥੈਂਕ ਯੂ ਪਾਜੀ ਕੀ ਨਾਮ ਹੈ ਤੁਹਾਡਾ ਜੀ ਇਧਰੋਂ ਫੋਟੋ ਖਿੱਚੋ ਜੀ ਹਾਂਜੀ ਕੀ ਨਾਮ ਆ ਪਾਜੀ ਮੇਰਾ ਨਾਮ ਚਾਂਦਕੋਚੜਾ ਐਨੀਮਲ ਕੇਅਰ ਸੁਸਾਇਟੀ ਹੈ ਸਾਡੀ ਜੀ ਤੇ ਅੱਜ ਸਾਨੂੰ ਜਿਹਦਾ ਪਤਾ ਲੱਗਿਆ ਸੀਗਾ ਜੀ ਪਤਾ ਲੱਗਿਆ ਸੀਗਾ ਕਿ ਜੇ ਸੀਟੀ ਦੇ ਕੋਲ ਇੱਕ ਸਾਂਬਰ ਦਾ ਐਕਸੀਡੈਂਟ ਹੋਇਆ ਤੇ ਸਾਡੀ ਟੀਮ ਉੱਥੇ 15 ਮਿੰਟ ਚ ਪਹੁੰਚ ਗਈ ਕਿਉ ਸਾਂਭਰਿਕ ਹੁਣ ਇਦਾਂ ਦਾ ਜੀਵ ਹੈ ਕਿ ਲੋਕ ਇਹਨਾਂ ਨੂੰ ਮਰਗੀ ਮੀਟ ਵਗੈਰਾ ਚ ਵੀ ਯੂਜ਼ ਕਰ ਲੈਂਦੇ ਸ਼ਿਕਾਰ ਕਰਦੇ ਆ ਤੇ ਅਸੀਂ ਉਸੇ ਟਾਈਮ ਪਹੁੰਚ ਗਏ ਤੇ ਵਨਪੀ ਭਾਗ ਨੂੰ ਫੋਨ ਕੀਤਾ ਤੇ ਉਹਨਾਂ ਦੀ ਟੀਮ ਆਈ ਤੇ ਉਹਨਾਂ ਨੇ ਆ ਕੇ ਰੈਸਕਿਊ ਕੀਤਾ ਤੇ ਨਾਲ ਸਾਡੀ ਟੀਮ ਨੇ ਲੱਗ ਕੇ ਰੈਸਕਿਊ ਕੀਤਾ ਜੀ ਇਹ ਕਿ ਕਿਹੜੀ ਜਗ੍ਹਾ ਸੀ ਕਿ ਤੁਹਾਨੂੰ ਕਿੰਨੇ ਵਜੇ ਫੋਨ ਆਇਆ ਜੀ ਇਹ ਜੀਸੀਟੀ ਦੇ ਸਾਹਮਣੇ ਪੈਟਰੋਲ ਪੰਪ ਆ ਮੈਨੂੰ ਜਿੰਦਾਂ ਕਿ 15 ਇਹ ਸਾਢੇ ਘੱਟ ਫੋਨ ਆਇਆ ਮੈਂ 15 ਮਿੰਟ ਦੀ ਪਹੁੰਚ ਗਿਆ ਸੀ ਇੱਥੇ ਜੀ ਤੇ ਆ ਕੇ ਦੇਖਿਆ ਕਿ ਐਕਸੀਡੈਂਟ ਹੋਇਆ ਅਸੀਂ ਦੇਖਿਆ ਕਿ ਫੋਰੈਸਟ ਡਿਪਾਰਟਮੈਂਟ ਦੇ 3-4 ਕਰਮਚਾਰੀ ਸੀਗੇ 5 ਕਰਮਚਾਰੀ ਸੀਗੇ ਉਹਨਾਂ ਕੋਲ ਉਹ ਕਾਬੂ ਨਹੀਂ ਆਇਆ ਤੁਸੀਂ ਪਹੁੰਚੇ ਸੀਗੇ ਆਸ-ਪਾਸ ਦੇ ਕੋਈ ਅੜੜੀਆਂ ਮਿਲਣ ਦੇ ਸਿਕਿਉਰਿਟੀ ਗਾਰਡ ਹੈਗੇ ਆ ਸਮਾਜ ਸੇਵੀ ਲੋਕ ਹੈਗੇ ਆ ਰਾਗੀਰ ਹੈਗੇ ਆ ਉਹ ਸਾਰਿਆਂ ਨੇ ਜਿਹੜਾ ਉਹਨੂੰ ਚੁੱਕਣ ਦੇ ਵਿੱਚ ਮਦਦ ਕੀਤੀ ਆ ਟੀਮ ਦੀ ਬੜੀ ਘਾਟ ਸੀ ਫੋਰਸ ਦੀ ਕਿਦਾਂ ਦੇਖਦੇ ਹੋ ਸਰ ਇਹ ਸਰਕਾਰ ਨੂੰ ਚਾਹੀਦਾ ਕਿ ਟੀਮ ਪ੍ਰੋਪਰ ਹੋਵੇ ਕਿਉਂਕਿ ਸਾਹਮਣੇ ਇੱਕ ਪਹਾਰਾਜੀ ਬਹੁਤ ਸੀਗਾ ਤੇ ਇਹਨੂੰ ਚੱਕਣ ਲਈ ਘੱਟੋ ਘੱਟ 10-15 ਜਾਨੇ ਚਾਹੀਦੇ ਸਾਡੀ ਟੀਮ ਦੇ ਮੈਂਬਰ ਵੀ ਆਏ ਕੁਝ ਇੱਥੇ ਦੇ ਲੋਕਾਂ ਨੇ ਸਥਾਨਿਕ ਲੋਕਾਂ ਨੇ ਵੀ ਮਦਦ ਕੀਤੀ ਤੇ ਜਿਹੜੇ ਬੰਗ ਵਿਭਾਗ ਦੇ ਸਿਰਫ 4-5 ਬੰਦੇ ਸੀਗੇ ਤੇ ਜਿਸ ਕਾਰਨ ਉਹਨਾਂ ਨੂੰ ਚੱਕਣ ਚ ਵੀ ਪ੍ਰੋਬਲਮ ਆ ਰਹੀ ਜੇ ਖਿੱਚ ਤੂ ਕਰਨੀ ਤਾਂ ਕਾਫੀ ਵਿਚਾਰਾ ਜ਼ਖਮੀ ਹੋ ਗਿਆ ਤੇ ਅਸੀਂ ਤਾਂ ਇਹਨਾਂ ਨੂੰ ਕਿਹਾ ਵੀ ਸੀ ਕਿ ਫਰਸਟ ایڈ ਕਰ ਦਿੰਦੇ ਪਰ ਉਹ ਕਹਿੰਦੇ ਸਰਕਾਰੀ ਕੰਮ ਆ ਤੁਸੀਂ ਨਹੀਂ ਕਰਨਾ ਬਾਕੀ ਉਹ ਹੁਣ ਕਹਿੰਦੇ ਤਾਂ ਹੈ ਹਸਪੀਟਲ ਲੈ ਕੇ ਜਾਓਗੇ ਬਾਕੀ ਹੁਣ ਇਹ ਫਾਕਿ ਭਾਗ ਨੂੰ ਪਤਾ ਹੋ ਕਿੱਥੇ ਇਲਾਜ ਕਰਦੇ ਇਹਨਾਂ ਨੂੰ ਇਹ ਲੱਗੇ ਵੈਟਰਨਰੀ ਜਿਹੜਾ ਹਸਪੀਟਲ ਹੈਗਾ ਆ ਹੁਸ਼ਿਆਰਪੁਰ ਦਾ ਉਹ ਇਥੋਂ ਨੇੜੇ ਹੈਗਾ ਆ ਪਰ ਉਹਨਾਂ ਦਾ ਕਹਿਣਾ ਕਿ ਅਸੀਂ ਇਹ ਸੈਂਚਰੀ ਲੈ ਕੇ ਜਾਵਾਂਗੇ ਸੈਂਚਰੀ ਬਹੁਤ ਦੂਰ ਹੈ ਇਥੋਂ ਨੇ ਰਤੇ ਹੀ ਸਰਕਾਰ ਨੂੰ ਕਹਿਣਾ ਚਾਹੀਦਾ ਜੇ ਬਨਪਾਪ ਨੂੰ ਕਿੱਟ ਵੀ ਪ੍ਰੋਵਾਈਡ ਕੀਤੀ ਜਾਵੇ ਇੱਕ ਡਾਕਟਰ ਵੀ ਦਿੱਤਾ ਜਾਵੇ ਜਿੱਦਾਂ ਕਿ ਕੋਈ ਐਮਰਜੈਂਸੀ ਕੋਈ ਕੇਸ ਆ ਜਾਏ ਤਾਂ ਤੇ ਇਹਨਾਂ ਕੋਲ ਕਿੱਟ ਵੀ ਨਹੀਂ ਹੈਗੀ ਨਹੀਂ ਇਹ ਫਰਸਟ ایڈ ਵੀ ਨਹੀਂ ਕੋਈ ਕੀਤਾ ਇਹਨਾਂ ਨੇ ਇਹਨਾਂ ਨੇ ਕੁਝ ਨਹੀਂ ਫਰਸਟ ایڈ ਕੀਤਾ ਮੈਂ ਆਪਣੇ ਕੋਲੋਂ ਕਿਹਾ ਸੀ ਕਿ ਜੇ ਕੋ ਤਾਂ ਮੈਂ ਡਾਕਟਰ ਨੂੰ ਪੁੱਛ ਕੇ ਇੰਜੈਕਸ਼ਨ ਲਗਾ ਦਵਾਂ ਇਹਨਾਂ ਦੇ ਕੋਈ ਪਰ ਉਹ ਕਹਿੰਦੇ ਨਹੀਂ ਅਸੀਂ ਆਪ ਹੀ ਕਰਨਾ ਹੈ ਫਿਰ ਉਹ ਲੈ ਕੇ ਆ ਹੁਣ ਕਹਿੰਦੇ ਸੈਂਚਰੀ ਲੈ ਕੇ ਜਾਵਾਂਗੇ ਉੱਥੇ ਇਲਾਜ ਕਰਾਂਗੇ ਹਾਲਾਂਕਿ 3-4 ਕਿਲੋਮੀਟਰ ਦੀ ਦੂਰੀ ਤੇ ਵੈਟਰਨਰੀ ਹਸਪੀਟਲ ਆ ਪਰ ਸੈਂਚਰੀ ਬਹੁਤ ਦੂਰ ਆ ਤੁਹਾਨੂੰ ਸੈਂਚਰੀ ਦੂਰ ਆ ਹੁਣ ਉਹ ਜਾਂਦੇ ਖੂਨ ਰਿਆ ਸੀ ਉਹਦੇ ਹੁਣ ਅੱਗੇ ਅੱਛਾ ਗੱਡੀ ਦੇ ਵਿੱਚ ਪਾਉਣ ਵੇਲੇ ਵੀ ਕਾਫੀ ਖਿੱਚ ਤੂਚ ਜ਼ਖਮੀ ਹੋ ਗਿਆ ਹਾਂਜੀ ਜੇ ਫਰਸਟ ایڈ ਕੀਤੀ ਹੁੰਦੀ ਤਾਂ ਸ਼ਾਇਦ ਉਹ ਇੰਨਾ ਜ਼ਖਮੀ ਨਾ ਹੁੰਦਾ ਕੋਈ ਕੁਸ਼ੀ ਦਾ ਕੋਈ ਇੰਜੈਕਸ਼ਨ ਵੀ ਨਹੀਂ ਦਿੱਤਾ ਨਹੀਂ ਕੁਛ ਨਹੀਂ ਕੀਤਾ ਜੀ ਉਹ ਬਸ ਐਂ ਬੀ ਉਹਨੂੰ ਪਹਿਲਾਂ ਹੀ ਘਰਾਇਆ ਪਿਆ ਸੀ ਜ਼ਖਮੀ ਸੀ ਉਹਨੂੰ ਐਡਾ ਹੀ ਹੋਰ ਖਿੱਚੂ ਕਰਕੇ ਲੈ ਗਏ ਚਾਲਾ ਪਾਇਆ ਤੇ ਉਹਦੀ ਚੱਕ ਕੇ ਲੈ ਗਏ ਹੁਣ ਇਲਾਜ ਪਤਾ ਨਹੀਂ ਹੁਣ ਕਿੱਥੇ ਕਰਾਂਦੇ ਕਿੱਥੇ ਨਹੀਂ ਹੁਣ ਇਹਦਾ ਪਤਾ ਨਹੀਂ ਮੈਨੂੰ ਸ਼ੀ ਸੈਂਚਰੀ ਦਾ ਕਹਿ ਰਹੇ ਸੀ ਇਸ ਸੇਵਾ ਤੁਸੀਂ ਕਰ ਦਿਓ ਬੇਜ਼ਵਾਨਾਂ ਦੀ ਸੰਸਥਾ ਵੀ ਚਲਾਉਣੀ ਹੈ ਉਹ ਤੁਸੀਂ ਜ਼ਖਮੀਆਂ ਦਾ ਸਾਰੇ ਹੁਸ਼ਾਰਪੁਰ ਚ ਐਂਬੂਲੈਂਸ ਵੀ ਤੁਸੀਂ ਲੈ ਕੇ ਜਾਣੇ ਹੋ ਬੜੀ ਵੱਡੀ ਤੁਹਾਡੀ ਰੋੜੀ ਪ੍ਰਾਪਤੀ ਹੈਗੀ ਗਾ ਕੋਸ਼ਿਸ਼ ਅੱਛੀ ਆ ਕੀ ਤੁਸੀਂ ਵੇਖਿਆ ਕਿ ਇਹ ਦੇਖ ਕੇ ਤੁਹਾਡਾ ਕੀ ਤਜਰਬਾ ਕਹਿੰਦਾ ਵੀ ਇਹ ਕੋਈ ਸ਼ਿਕਾਰ ਕਰ ਰਿਹਾ ਜਾਨਵਰ ਸੀ ਇਹਨੇ ਮਗਰ ਜਾਂ ਐਕਸੀਡੈਂਟ ਹੋਇਆ ਯਕੀ ਲੱਗਦਾ ਕਿਸੇ ਹਾਲਾਤ ਕੀ ਬਿਆਨ ਕਰ ਰਹੇ ਸੀ ਇਹ ਜਿੱਦਾਂ ਕਿ ਸਾਡੇ ਇੱਥੇ ਸਥਾਨਿਕ ਲੋਕਾਂ ਨੇ ਦੱਸਿਆ ਸੀ ਕਿ ਇਹ ਗੱਡੀ ਚ ਵੱਜਿਆ ਐਕਸੀਡੈਂਟ ਹੋ ਗਿਆ ਪਰ ਲੋਕੀ ਜਿੱਦ ਤੱਕ ਹੁਣ ਸਰਦੀਆਂ ਤਾਂ ਮੌਸਮ ਆ ਸ਼ਿਕਾਰ ਵੀ ਬਹੁਤ ਹੁੰਦਾ ਹੈ ਤੇ ਬਨ ਵਿਭਾਗ ਨੂੰ ਕਹਿੰਦੇ ਜਿਹੜੇ ਇੱਥੇ ਗਾਰਡ ਦੀ ਡਿਊਟੀਆਂ ਹੈਗੀਆਂ ਇਹਨਾਂ ਦੀਆਂ ਤੇ ਉਹ ਪ੍ਰੋਪਰ ਚੈਕਿੰਗ ਕਰਨ ਰਾਤ ਨੂੰ ਸਾਰੇ ਗਾਸਟ ਹੋਵੇ ਕਿ ਨਹੀਂ ਲੱਗਦਾ ਭਾਜੀ ਕਿ ਇੱਥੋਂ ਫੋਰੈਸਟ ਦਾ ਦਫ਼ਤਰ ਬਹੁਤ ਨੇੜੇ ਹੈ ਇੱਥੇ ਨੇਚਰ ਰੀਟਰੀਟ ਪਾਰਕ ਨੇੜੇ ਹੈ ਇੱਥੇ ਗਾਰਡਸ ਬਿਲਕੁਲ ਸ਼ਹਿਰ ਦੇ ਨਾਲ ਇਲਾਕਾ ਹੈ ਇੱਥੇ ਗਾਰਡਸ ਜਿਹੜੇ ਆ ਉਹ ਮੌਕੇ ਤੇ ਨਹੀਂ ਪਹੁੰਚ ਸਕੇ ਤੁਹਾਨੂੰ ਸਭ ਤੋਂ ਪਹਿਲਾਂ ਪਤਾ ਲੱਗ ਗਿਆ ਤੁਸੀਂ ਮੌਕੇ ਤੇ ਹੈਗੇ ਹੋ ਔਰ ਗਾਰਡਸ ਅਸੀਂ ਹੱਸਦੇ ਹੋਏ ਦੇਖੇ ਪਰ ਜਦ ਕਿ ਉਹ ਬੇਜ਼ਬਾਨ ਜਿਹੜਾ ਉਹਦੀ ਹਾਲਤ ਦੇਖ ਕੇ ਹੰਝੂ ਆ ਰਹੇ ਸੀ ਲੋਕ ਉੱਥੇ ਰੋਂਦੇ ਵੀ ਦੇਖੇ ਅਸੀਂ ਸਰ ਸਰਕਾਰੀ ਡਿਊਟੀ ਤੁਹਾਨੂੰ ਪਤਾ ਹੈ ਹੁਣ ਸਾਡਾ ਜਿਹੜੇ ਸੰਸਥਾ ਦਾ ਕੰਮ ਹੈ ਸਾਡੇ ਹਮਦਰਦੀ ਨਾਲ ਸੀ ਕੰਮ ਕਰਦੇ ਕਿਸੇ ਜੀਵ ਦੇ ਜਿਹੜਾ ਐਕਸੀਡੈਂਟ ਹੋ ਜਾਂਦਾ ਹੈ ਸਮਝੇ ਤਕਲੀਫ ਆ ਉਹਨੂੰ ਤੇ ਆ ਅਸੀਂ ਛੇਤੀ ਪਹੁੰਚੀ ਦੇਈਏ ਕਿ ਉਹਦੀ ਤਕਲੀਫ ਘੱਟ ਕੀਤੀ ਜਾਵੇ ਜੀ ਬਾਕੀ ਬਚਣਾ ਬਚਣਾ ਭਗਵਾਨ ਦੇ ਹੱਥ ਆ ਤੇ ਇਹਨਾਂ ਦੇ ਜਿਹੜੇ ਹੁਣ ਸਰਕਾਰ ਨੂੰ ਹੀ ਚਾਹੀਦਾ ਇਹਨਾਂ ਨੂੰ ਪ੍ਰੋਪਰ ਇਹਨਾਂ ਦੀ ਡਿਊਟੀਆਂ ਲਾਈਆਂ ਜਾਣ ਡਾਕਟਰ ਜੀ ਲੱਗਦਾ ਕਿ ਇਹਦੀ ਜਾਂਚ ਵੀ ਹੋਣੀ ਚਾਹੀਦੀ ਹੈ ਹਲਕੀ ਇੱਕ ਜਾਨਵਰ ਹੈ ਕੱਲ ਨੂੰ ਸਰਦੀਆਂ ਨੂੰ ਜਦੋਂ ਚਾਰਾ ਜੰਗਲ ਚ ਘਟਦਾ ਹੈ ਵੱਧ ਆਬਾਦੀ ਚ ਆਉਣ ਲੱਗਦੇ ਰੇ ਝਾਰਪੁਰ ਵਾਲਿਆਂ ਨੂੰ ਪਤਾ ਹੈ ਤੇ ਫਿਰ ਇਹਨਾਂ ਦਾ ਕੌਣ ਰਖਵਾਲਾ ਹੋਵੇਗਾ ਕੌਣ ਸੰਭਾਲੇਗਾ ਇਹਨਾਂ ਨੂੰ ਤੁਸੀਂ ਆ ਜਾਣੇ ਹੋ ਸੰਸਥਾ ਵਾਲੇ ਬੜੀ ਚੰਗੀ ਗੱਲ ਆ ਪਰਚੀਤਾ ਜੀ ਆਹ ਆਲਮ ਦੇਖ ਕੇ ਬੜਾ ਇੱਕ ਫਿਕਰ ਵਾਲੀ ਤੇ ਬੜੀ ਜਾਂਚ ਦੀ ਗੱਲ ਹੈ ਕਿ ਫਸਟ ਇਅਰ ਕਿਡਨੀ ਉਹਨਾਂ ਕੋਲ ਇੰਜੈਕਸ਼ਨ ਕੋਈ ਨਹੀਂ ਟੀਮ ਕੋਈ ਨਹੀਂ ਉਹ ਚਾਰ ਪੰਜ ਜਿਹੜੇ ਉਹਨੂੰ ਖਿੱਚਾ ਤੋ ਹੀ ਕਰ ਰਹੇ ਤੁਸੀਂ ਆਏ ਉਹ ਲੋਕਾਂ ਨੇ ਮਦਦ ਕੀਤੀ ਹੈ ਜੇ ਲੋਕ ਨਾ ਆਉਂਦੇ ਜਾਂ ਥੋੜਾ ਜਿਹਾ ਜੰਗਲੀ ਇਲਾਕਾ ਹੁੰਦਾ ਤੇ ਮੈਨੂੰ ਲੱਗਦਾ ਵੀ ਜ਼ਖਮੀ ਉੱਥੇ ਰਹਿ ਜਾਣਾ ਸੀ ਸਰ ਇਹ ਤਾਂ ਨਾ ਕਿ ਜੇ ਤਾਂ ਮੰਨ ਲਓ ਰਾਤ ਦਾ ਵੀ ਟਾਈਮ ਹੁੰਦਾ ਕਿ ਸ਼ਹਿਰੀ ਇਲਾਕੇ ਤੋਂ ਥੋੜਾ ਦੂਰ ਹੁੰਦਾ ਤੇ ਇਹਦਾ ਕਿਸੇ ਨੇ ਸ਼ਿਕਾਰੀ ਕਰ ਲੈਣਾ ਸੀਗਾ ਜੇ ਕਾਫੀ ਮਤਲਬ 15 20 ਮਿੰਟ ਆਦੀ ਆ ਲੈ ਕੀ ਮੰਨਦੇ ਹੋ ਵਿਭਾਗ ਦੀ ਝਗਲਾਤ ਦੀ ਹਾਂਜੀ ਥੋੜੀ ਬੋਤੀ ਤੇ ਚੋੜ ਹੈਗੀ ਹੈ ਇਹਨਾਂ ਦੀ ਕਿ ਇਹਨਾਂ ਨੂੰ ਛੇਤੀ ਚਾਹੀਦਾ ਕਿ ਜਿਹੜਾ ਵੀ ਰੈਸਕਿਊ ਆਵੇ ਕਿ ਉਸੇ ਟਾਈਮ ਟੀਮਾਂ ਜਿਹੜੇ ਕਿ ਇਲਾਕਾ ਲੱਗਦਾ ਫੜਾ ਫੜ ਪੁੱਜੀਆਂ ਜਾਣ ਤੇ ਐਮਰਜੈਂਸੀ ਕਿੱਟਾਂ ਹੋਣੀਆਂ ਚਾਹੀਦੀਆਂ ਇਹਨਾਂ ਕੋਲ ਜੀ ਕੋਲ ਇਹਨਾਂ ਦੇ ਕੋਲ ਆਈਫੋਨ ਹੈਗੇ ਆ ਸਾਰਿਆਂ ਦੇ ਕੋਲ ਪਰ ਇਹਨਾਂ ਦੇ ਕੋਲ ਫਸਟ ਕਿੱਟ ਨਹੀਂ ਹੈਗੀ ਬਿਲਕੁਲ ਉਹ ਤਾਂ ਇੰਜੈਕਸ਼ਨ 2000 ਰੁਪਏ ਦਾ ਨਹੀਂ ਹੈਗਾ ਉਹ ਚਾਹੀਦਾ ਇਹਨਾਂ ਨੂੰ ਕਿੱਟ ਬਣਾਣੀ ਚਾਹੀਦੀ ਕਿ ਜਿੱਥੇ ਫਸਟਰ ਬਹੁਤੇ ਨਹੀਂ ਤਾਂ ਘੱਟ ਤੋਂ ਘੱਟ 1000 ਰੁਪਏ ਦਾ ਸਮਾਨ ਆਉਂਦਾ ਕਿੰਨੇ ਪਸ਼ੂਆਂ ਤੇ ਲੱਗ ਜਾਂਦਾ ਉਹ ਸਮਾਨ ਇੱਕ ਤੇ ਨਹੀਂ ਕਾਫੀਆ ਪਸ਼ੂਆਂ ਦਾ ਸੀ ਹੀ 1000 2000 ਦਾ ਸਮਾਨ ਲਈਦਾ ਸਾਡੇ 10 15 ਤੇ ਨਿਕਲ ਜਾਂਦੇ ਰਾਮਾ ਕਿੰਨੇ ਪਸ਼ੂਆਂ ਦਾ ਆਪਾਂ ਇਲਾਜ ਵੀ ਕਰਦੇ ਤੇ ਇਹਨਾਂ ਨੂੰ ਆਪ ਹੀ ਚਾਹੀਦਾ ਕਿ ਥੋੜਾ ਦਸ਼ਵੰਦ ਬਣਾ ਵੀ ਕੱਢਿਆ ਕਰਨ ਕਿ ਇਦਾਂ ਪਸ਼ੂਆਂ ਤੇ ਵਨਜੀਵਾ ਤੇ ਲਾਇਆ ਜਾਵੇ ਇਹਨਾਂ ਦੇ ਹਾਂਜੀ ਭਾਜੀ ਕੀ ਨਾਮ ਹੈ ਤੁਹਾਡਾ ਜੀ ਸਰ ਮੇਰਾ ਨਾਮ ਜਸਵੀਰ ਤੁਸੀਂ ਇਥੋਂ ਲੰਘ ਰਹੇ ਸੀ ਕਿ ਜਾਂ ਕੀ ਮਸਲਾ ਹੋਇਆ ਨਹੀਂ ਨਹੀਂ ਲੰਘ ਰਹੇ ਰਹਿ ਮੈਂ ਡਿਊਟੀ ਤੇ ਨਾ ਤਾਂ ਜੀਐਸਡੀ ਜੀਐਸਡੀ ਸਕਿਉਰਿਟੀ ਗਾਰਡ ਮੇਰੀ ਡਿਊਟੀ ਹੈ ਅੱਛਾ ਜੀ ਠੀਕ ਹੈ ਜੀ ਹੈੱਡ ਆਫਿਸ ਹੋਇਆ ਹੈ ਜੀ ਇਹ ਜਾਨਵਰ ਅੰਦਰੋਂ ਨੱਠਾ ਆਇਆ ਇਹ ਮਿਲ ਚੋਂ ਆਇਆ ਮਿਲ ਦੇ ਅੰਦਰੋਂ ਪਿੱਛੋਂ ਨੱਠਾ ਆਇਆ ਕਿਉਂਕਿ ਏਰੀਆ ਬੰਦ ਹੈ ਇਸ ਵੇਲੇ ਫੈਕਟਰੀ ਬੰਦ ਹੈ ਜੀਐਸਡੀ ਆਪਣੀ ਇਹਦੇ ਅੰਦਰੋਂ ਨੱਠਾ ਆਇਆ ਤੇ ਜਾਲੀ ਫਾੜ ਕੇ ਨੰਗਿਆ ਆ ਹੋ ਜੀ ਜਿਸ ਵੇਲੇ ਜਾਲੀ ਫਾੜ ਕੇ ਨੰਗਿਆ ਮੁਰੇ ਖੜਾਕ ਆਇਆ ਠਾ ਕਰਦਾ ਜੇ ਸਾਨੂੰ ਲੱਗਾ ਕਿ ਇਹ ਗੱਡੀ 'ਚ ਵੱਜਾ ਕੁਝ ਜੀ ਐਕਸੀਡੈਂਟ ਹੋਇਆ ਬਹੁਤ ਦੇਖਣ ਨੂੰ ਆਇਆ ਰਿਹਾ ਹੈ ਉਹ ਕਿ ਇੱਕ ਜਾਨਵਰ ਹੈ ਕਿ ਇਨਸਾਨ ਆ ਇੱਕੋ ਹੀ ਚੀਜ਼ ਆ ਉਹ ਵਿਚਾਰਾ ਤੜਫਦਾ ਪਿਆ ਸੀ ਅਸੀਂ ਉਹਦੀ ਹੈਲਪ ਕੀਤੀ ਦੇਖਿਆ ਹੱਥੋਂ ਤੋ ਫੇਰਿਆ ਵਿਚਾਰੇ ਨੂੰ ਆਰਾਮ ਦਵਾਇਆ ਲੱਕ ਤੇ ਹੱਥ ਫੇਰਿਆ ਉਹਦਾ ਪਿਛਲਾ ਜਿਹੜੀ ਬੈਕ ਸਾਈਡ ਆ ਉਹਦੀ ਪਿਛਲੀ ਬੈਕ ਸਾਈਡ ਬਿਲਕੁਲ ਡੈਮੇਜ ਹੋ ਚੁੱਕੀ ਆ ਉਹ ਕੋ ਖੜੇ ਵੀ ਨਹੀਂ ਹੋ ਰਿਹਾ ਸੀ ਉਹ ਆਪਣੇ ਵੱਲੋਂ ਨੱਠਣ ਦੀ ਕੋਸ਼ਿਸ਼ ਕਰਦਾ ਹੈ ਕਿ ਮੋਟਕੇ ਜਮਾ ਪਰ ਉਹ ਕੋ ਖੜੇ ਨਹੀਂ ਹੋ ਰਿਹਾ ਸੀ ਬੈਕਸਟ੍ਰੀਜਾ ਭਾਜੀ ਕੋਈ ਐਕਸੀਡੈਂਟ ਹੋਇਆ ਜਾਂ ਐਕਸੀਡੈਂਟ ਹੋਇਆ ਹੈ ਜਿਹੜੀ ਗੱਡੀ ਚ ਵੱਜਿਆ ਤੁਸੀਂ ਇਹ ਕੋਈ ਕਾਰ ਸੀਗੀ ਕਿਉਂ ਗੱਡੀ ਦਾ ਬਿਲਕੁਲ ਸੇਫ ਨਿਕਲ ਗਿਆ ਚੱਲ ਗਿਆ ਖੜੇ ਹੋ ਗਏ ਦੋ ਮਿੰਟ ਦੇਖ ਕੇ ਇੰਨਾ ਕਿ ਵੱਡਾ ਹਾਦਸਾ ਹੋਣ ਤੋਂ ਬਚਿਆ ਕੋਈ ਗੱਡੀ ਦਾ ਐਕਸੀਡੈਂਟ ਮੇਜਰ ਨਹੀਂ ਹੋ ਗਿਆ ਕੋਈ ਗੱਡੀ ਦੇ ਵਿੱਚ ਕੋਈ ਇਦਾਂ ਦੀ ਮੰਨ ਲਓ ਕਿ ਪ੍ਰੋਬਲਮ ਤੁਹਾਨੂੰ ਪਤਾ ਹੀ ਹੈ ਸਾਰਾ ਕੁਝ ਕੇ ਹੋ ਹੀ ਜਾਂਦਾ ਐਕਸੀਡੈਂਟ ਹੈ ਹੋ ਜਾਂਵਰ ਜਾਂ ਕੁਛ ਵੀ ਜਾਨਵਰ ਨੂੰ ਨਹੀਂ ਪਤਾ ਕੁਛ ਵੀ ਇਹ ਕਿੰਨੇ ਕ ਵਜੇ ਹੋਇਆ ਜੀ ਇਹ ਇਹ ਸਵੇਰੇ ਕੋਈ 8 8 ਵਜੇ ਕੇ 10 15 ਮਿੰਟ ਦੇ ਕਰੀਬ ਹੋਇਆ ਹੈ ਤੇ 8 ਵਜੇ ਕੇ 10 15 ਮਿੰਟ ਤੇ ਹੋਇਆ ਤੇ ਫੋਰੈਸਟ ਟੀਮ ਕਰੋ ਆਉਂਦੀ ਹੈ ਸਰ ਆਪਣੇ ਆ ਚੇਤਨ ਜੀ ਆ ਮੁੰਡੇ ਇਹਨਾਂ ਦਾ ਨਾਮ ਕੀ ਨ ਆਪਣਾ ਚਾਂਦ ਜੀ ਇਹ ਕੁਦਰਤੀ 15 ਮਿੰਟ ਬਾਅਦ ਆ ਗਏ ਇਹਨਾਂ ਨੂੰ ਪਤਾ ਲੱਗਾ ਕਿ ਐਕਸੀਡੈਂਟ ਹੋਇਆ ਜਾਨਵਰ ਦਾ ਇਹ ਆਏ 15 ਮਿੰਟ ਬਾਅਦ ਆ ਗਏ ਉਹ ਇਹਨਾਂ ਨੇ ਹੈਲਪ ਕੀਤੀ ਪੂਰੀ ਐ ਨਾਲ ਲੜ ਕੇ ਇਹ ਨਹੀਂ ਕਿ ਨਹੀਂ ਹੈਗਾ ਜੀ ਅਸੀਂ ਵੀ ਨਾਲ ਕੀਤੀ ਜੋ ਸਾਡੇ ਕੋਲ ਸਰਦਾ ਬਣਦਾ ਅਸੀਂ ਵੀ ਉਹ ਕੀਤਾ ਜੀ ਫੋਰੈਸਟ ਟੀਮ ਕਿੰਨੇ ਕੇ دیرਵਾਦ ਆਉਂਦੀ ਹੈ ਟੀਮ ਜਿਹੜੀ ਆ ਅਸੀਂ ਦੋ ਤਿੰਨ ਵਾਰੀ ਫੋਨ ਕੀਤਾ ਉਹ ਆਈ ਪੌਣੇ ਕਿੰਨੇ ਘੰਟੇ ਬਾਅਦ ਆਈ ਹੈ ਮੰਨ ਲਓ ਠੀਕ ਹੈ ਜੀ ਆ ਦੇਖੋ ਟਾਈਮ ਧਰਮਾ ਹੁੰਦਾ ਦੱਸਣਾ ਹੈ 10 ਵਜੇ ਚੱਲੇ ਆ 15 ਮਿੰਟ ਹੋਏ ਆ ਜੀ ਗੱਡੀ ਚ ਲੈ ਕੇ ਗਏ ਉਹਨੂੰ ਜਾਨਵਰ ਨੂੰ ਜੀ ਠੀਕ ਹੈ ਇਸ ਤੋਂ ਪਹਿਲੇ 15 ਮਿੰਟ ਅੱਧਾ ਪੌਣਾ ਘੰਟਾ ਪਹੁੰਚੇ ਮੰਨ ਲਓ ਕਿ ਜੇ 9 ਵਜੇ ਪਹੁੰਚੇ ਸਾਡੇ ਕੋਲ 9:30 ਵਜੇ ਲੋਕ ਦੱਸ ਰਹੇ ਸੀਗੇ ਵੀ ਜਦੋਂ ਇਹ ਟੀਮ ਆਈ ਹੈ ਕਾਫੀ ਦੇਰ ਉਪਰ ਇਹ ਸਲਾਮਾ ਹੀ ਕਰਦੇ ਰਹੇ ਆ ਦੇਖਦੇ ਰਹੇ ਦੇਖਦੇ ਰਹੇ ਜੀ ਕੀ ਕਰਨਾ ਕੀ ਨਹੀਂ ਇੱਕ ਇਨਸਾਨ ਆ ਮੰਨ ਲਓ ਐਕਸੀਡੈਂਟ ਹੁੰਦਾ ਇਨਸਾਨ ਨੂੰ ਵੀ ਆਪਾਂ ਦੇਖਦੇ ਆ ਚੱਕਦੇ ਆ ਨੂੰ ਫੌਰਨ ਆਪਾਂ ਐਂਬੂਲੈਂਸ ਨੂੰ ਫੋਨ ਕਰਦੇ ਆ ਉਹ ਬੰਦਿਆਂ ਨੂੰ ਆਪਾਂ ਕਰਦੇ ਤੁਹਾਡਾ ਬੰਦਾ ਇਹਦਾ ਜ਼ਖਮੀ ਹੋ ਗਿਆ ਇਹਨਾਂ ਨੂੰ ਆਪਾਂ ਪਹੁੰਚਾਉਣਾ ਆ ਪਰ ਉਹ ਇੱਕ ਜਾਨਵਰ ਕਰਕੇ ਜਾਨਵਰ ਦੀ ਸਹੂਲਤ ਨਹੀਂ ਹੈਗੀ ਉਹ ਵੀ ਸਾਡੇ ਵਰਗਾ ਇੱਕ ਇਨਸਾਨ ਆ ਨਾਲੇ ਡਿਪਾਰਟਮੈਂਟ ਬਣਿਆ ਤਨਖਾਹਾਂ ਮਿਲਦੀਆਂ ਬਿਲਕੁਲ ਬਿਲਕੁਲ ਜੀ ਅਸੀਂ ਇਹ ਵੀ ਦੇਖਿਆ ਵੀ ਉਹਨਾਂ ਦੇ ਠਾਠ ਪਟ ਪੂਰੇ ਆ ਜਿਹੜੇ ਕਰਮਚਾਰੀ ਆਏ ਆ ਆਈਫੋਨ ਰੱਖੇ ਆ ਉਹਨਾਂ ਨੇ ਮਹਿੰਗੇ ਕੱਪੜੇ ਪਾਏ ਬ੍ਰਾਂਡਾਂ ਦੇ ਪਰ 1000 ਵਰ ਉਹ ਫੜਨ ਦੇ ਲਈ ਲੋਕ ਦੱਸ ਰਹੇ ਸੀਗੇ ਵੀ ਸਾਨੂੰ ਉਹਨਾਂ ਨੇ ਕੋਈ ਜਿਹੜੀ ਜਾਨਵਰ ਨੂੰ ਕੋਈ ਬੇਹੋਸ਼ੀ ਵੀ ਨਹੀਂ ਕੀਤੀ ਇਦਾਂ ਹੀ ਉਹਨਾਂ ਕੋਲ ਦੇ ਰਹੇ ਨੇ ਕੋਈ ਸਟੇਟਮੈਂਟ ਨਹੀਂ ਕੀਤਾ ਉਹਦਾ ਉਹਨੂੰ ਚਾਹੀਦਾ ਸੀਗਾ ਜਿਸ ਵੇਲੇ ਟੀਮ ਆਈ ਆ ਬਣਪਹਾਗ ਦੀ ਟੀਮ ਆਈ ਆ ਕੋਈ ਵੀ ਆਇਆ ਉਹਨਾਂ ਨੂੰ ਚਾਹੀਦਾ ਸੀਗਾ ਇਹ ਤੇ ਸਟੇਟਮੈਂਟ ਕਰਦੇ ਤੇ ਇੰਜੈਕਸ਼ਨ ਕੋਈ ਨਾ ਕੋਈ ਲਾਉਂਦੇ ਉਹਦੇ ਦਰਦ ਹੋ ਰਹੇ ਸੀ ਸੱਟ ਚੋਟ ਲੱਗੀ ਹੈ ਵਿਚਾਰੇ ਤੇ ਮੂੰਹ ਦੇ ਵਿੱਚੋਂ ਵੀ ਖੂਨ ਜਾ ਰਿਹਾ ਸੀ ਹੁਣ ਜੀ ਉਹਦਾ ਕੋਈ ਸਟੇਟਮੈਂਟ ਕਰਦੇ ਉਹਦੇ ਉੱਪਰ ਇੰਜੈਕਸ਼ਨ ਲਾਉਂਦੇ ਕੋਈ ਸੁੱਨਣ ਵਾਲਾ ਜਾਂ ਬੇਹੋਸ਼ ਕਰਨ ਵਾਲਾ ਤੇ ਗੱਡੀ ਵਿੱਚ ਪਾਉਣ ਲੱਗੇ ਵੀ ਸਾਨੂੰ ਦਿੱਕਤ ਆਈ ਸੀ ਬੰਦੇ ਜਿਹੜੇ ਸੀਗੇ ਬਹੁਤ ਘੱਟ ਸੀਗੇ ਸਾਡੀ ਮੇਨ ਪਬਲਿਕ ਜਿਹੜੀ ਰੋਡ ਦੇ ਉੱਪਰ ਆ ਉਹਨਾਂ ਨੂੰ ਆਪਾਂ ਸੱਦਿਆ ਕਿ ਸਾਰਾ ਆਓ ਤੁਸੀਂ ਵੀ ਕਿ ਸਾਡੇ ਨਾਲ ਹੱਥ ਪਾਓ ਉਹਨੂੰਗਾ ਆਪਾਂ ਗੱਡੀ ਦੇ ਵਿੱਚ ਲੋਡ ਕਰਕੇ ਉਹਨੂੰ ਭੇਜੀਏ ਹਸਪੀਟਲ ਕਿ ਜਾਵੇ ਇਹਦਾ ਮਤਲਬ ਕਿ ਮ ਠੀਕ ਨੇ ਉਹ ਜਿਹੜਾ ਜਾਸਰੇ ਸੀ ਸਮਾਜ ਸੇਵੀਕ ਲੋਕ ਜਦੋਂ ਉਹਨੂੰ ਚੜਾਇਆ ਜਾਨਵਰ ਨੂੰ ਵਿੱਚ ਉਹ ਉਨਾਂ ਜ਼ਿਆਦਾ ਜ਼ਖਮੀ ਤਾਂ ਪਹਿਲਾਂ ਹੀ ਸੀਗਾ ਉਹ ਤੋਂ ਜ਼ਿਆਦਾ ਦੁਗਣਾ ਜ਼ਖਮੀ ਉਹਨੂੰ ਵਿੱਚ ਖਿੱਚਾ ਧੂਈ ਦੇ ਵਿੱਚ ਜ਼ਿਆਦਾ ਹੋ ਗਿਆ ਬਹੁਤਾ ਜੇ ਉਹਨੂੰ ਇੰਜੈਕਸ਼ਨ ਜਾਂ ਫਰਸਟ ایڈ ਦੇ ਦਿੰਦੇ ਤਾਂ ਇਹਨਾਂ ਨਾ ਟੜਫਦਾ ਨਹੀਂ ਟੜਫਣਾ ਸੀ ਉਹਨੇ ਇਹਨਾਂ ਜ਼ਖਮੀ ਨਾ ਹੁਣਾ ਨਹੀਂ ਸੀ ਉਹਨੇ ਇੱਕ ਸਟੇਟਮੈਂਟ ਉਹਦੀ ਥੋੜੀ ਹੋ ਜਾਂਦੀ ਉਹਨੂੰ ਇੰਜੈਕਸ਼ਨ ਇੱਕ ਲਾਈ ਜਾਂਦਾ ਸੁਨਦਾ ਜਾਂ ਬੇਹੋਚੀ ਦਾ ਉਹਨੂੰ ਕੁਝ ਪਤਾ ਨਹੀਂ ਲੱਗਣਾ ਤਕਲੀਫ ਮعلوم ਨਹੀਂ ਸੀ ਉਹਨੇ ਕਿ ਮੈਨੂੰ ਤਕਲੀਫ ਹੈ ਕੋਈ ਸ਼ਹਿਰ ਦੇ ਕਿਉਂਕਿ ਹੁੰਦੇ ਆ ਨਾ ਸ਼ਹਿਰ ਦੇ ਬਿਲਕੁਲ ਨਾਲ ਲੱਗਾ ਬਿਲਕੁਲ ਬਿਲਕੁਲ ਸ਼ਹਿਰ ਕੋ ਦੂਰ ਨਹੀਂ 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 ਬਿਲਕੁਲ ਇਸ ਇਲਾਕੇ ਚ ਫੋਰੈਸਟ ਟੀਮ ਪਹੁੰਚਣ ਨੂੰ ਪੌਣਾ ਘੰਟਾ ਲੱਗ ਸਕਦਾ ਤੇ ਜਿਹੜੇ ਫਿਰ ਜੰਗਲ ਦੇ ਵਿੱਚ ਪਿੰਡ ਹੈਗੇ ਹਿਮਾਚਲ ਬਾਰਡਰ ਤੇ ਉੱਥੇ ਕੀ ਹਾਲਤ ਉੱਥੇ ਤਾਂ ਆਪੇ ਹੀ ਫਿਰ ਜਿੱਥੇ ਲੱਗੋ ਮੰਨ ਲਓ ਇੱਥੇ ਮੰਨ ਲਓ ਕਿ 1 ਘੰਟਾ ਲੱਗਾ ਉੱਥੇ ਜਾਣ ਨੂੰ 3 ਗੁਣਾ ਹੋਰ ਲੱਭਦਾ ਆ ਕੇ ਲਾਓ ਹੂੰ 3 ਡੇਡਾ 4 ਘੰਟੇ ਮੰਨ ਲਓ ਕਿ ਇਹ ਜਾਨਵਰ ਹੁਣ ਗਿਆ ਦਾ ਕੀ ਦਾ ਸਟੇਟਮੈਂਟ ਹੋਊਗਾ ਤੇ ਜਾਂ ਇਹਦਾ ਸ਼ਿਕਾਰ ਹੋਊਗਾ ਅੱਛਾ ਤੁਹਾਨੂੰ ਇਹ ਸ਼ੱਕ ਹੈ ਵੀ ਜਿਹੜਾ ਜਾਨਵਰ ਲੈ ਕੋਈ ਭਰੋਸਾ ਨਹੀਂ ਦਾ ਇਲਾਜ ਕਰਨਗੇ ਕਿ ਜਾਨੂੰ ਲਿਖੇ ਲਾ ਦਿੱਤਾ ਜਾਊਗਾ ਇਹ ਸਾਨੂੰ ਮਤਲਬ ਕੀ ਤਣਾਅ ਦੇ ਦੀ 2-3 ਵੀਡੀਓ ਸਾਨੂੰ ਫੋਟੋ ਹੋਣੀ ਚਾਹੀਦੀ ਕਿ ਹਾਂ ਇਹਦਾ ਮੈਡੀਕਲ ਹੋ ਰਿਹਾ ਕਿ ਜਾਂ ਨਹੀਂ ਹੋ ਰਿਹਾ